ਅਮਰੀਕਾ ਤੋਂ ਆਇਆ ਸਿੱਧੂ ਮੂਸੇਵਾਲੇ ਦਾ ਇਹ ਫੈਨ ਪਰਿਵਾਰ ਬਾਹਾਂ ਤੇ ਬਣਵਾ ਰੱਖੇ ਨੇ ਸਿੱਧੂ ਮੂਸੇਵਾਲੇ ਦੇ ਟੈਟੂ। ਸਿੱਧੂ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖ ਦਿਓ। ਦੇਖ ਸਕਦੇ ਹੋ ਪੂਰਾ ਪਰਿਵਾਰ ਸਿੱਧੂ ਮੂਸੇਵਾਲੇ ਦਾ ਬਹੁਤ ਹੀ ਜ਼ਿਆਦਾ ਕੱਟੜ ਫੈਨ ਹੈ। ਸਪੈਸ਼ਲ ਅਮਰੀਕਾ ਤੋਂ ਆਏ ਨੇ ਤੇ ਸਾਰੇ ਪਰਿਵਾਰ ਦੀ ਬਾਹਾਂ ਤੇ ਟੈਟੂ ਬਣੇ ਨੇ, ਚਾਹੇ ਬੱਚੇ ਹੋਣ ਚਾਹੇ ਬਜ਼ੁਰਗ, ਹਰ ਇੱਕ ਦੀ ਬਾਂਹ ਤੇ ਲਿਖਿਆ ਲੈਜੈਂਡ ਨੈਵਰ ਡਾਈ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਉਹ ਕਲਾਕਾਰ ਜਿਸ ਨੇ ਦੇਸ਼ਾਂ ਵਿਦੇਸ਼ਾਂ ਤੱਕ ਪੱਗ ਨੂੰ ਤੇ ਆਪਣੇ ਪੰਜਾਬੀਅਤ ਨੂੰ ਮਸ਼ਹੂਰ ਕੀਤਾ ਤੇ ਲੋਕਾਂ ਨੂੰ ਦੱਸਿਆ ਕਿ ਅਣਖਾਂ ਕੀ ਹੁੰਦੀਆਂ ਨੇ, ਰੁਤਬਾ ਕੀ ਹੁੰਦਾ ਹੈ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦੇਣ ਤੇ ਦੇਖ ਲਓ ਇਹ ਪਰਿਵਾਰ ਦਾ ਪਿਆਰ ਕਿੰਨਾ ਸਿੱਧੂ ਮੂਸੇਵਾਲੇ ਦੇ ਲਈ। ਤੇ ਮਾਤਾ ਵੀ ਦੇਖ ਕੇ ਭਾਵੁਕ ਹੋ ਗਈ ਉਹਨਾਂ ਟੈਟੂਜ਼ ਨੂੰ ਜਿਹੜੇ ਇਸ ਪਰਿਵਾਰ ਨੇ ਬਾਹਾਂ ਦੇ ਉੱਪਰ ਬਣਵਾਏ ਨੇ, ਕਿਉਂਕਿ ਪਰਿਵਾਰ ਦੇ ਵਿੱਚ ਇੱਕ ਗੱਲ ਦੀ ਕਮੀ ਹਰ ਹਮੇਸ਼ਾ ਖਲਦੀ ਹੈ ਕਿ ਸਿੱਧੂ ਮੂਸੇਵਾਲਾ ਪਰਿਵਾਰ ਦੇ ਵਿੱਚ ਨਹੀਂ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਜਿਉਂਦਾ ਜਾਗਦਾ ਮੂਸੇਵਾਲਾ ਟੈਟੂਆਂ ਦੇ ਜ਼ਰੀਏ ਆਪਣੀ ਆਵਾਜ਼ ਪਰਿਵਾਰ ਤੱਕ, ਸਰਕਾਰਾਂ ਤੱਕ ਪਹੁੰਚਾਉਂਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੁਣ ਲਓ ਕੀ ਕਹਿੰਦਾ ਅਮਰੀਕਾ ਤੋਂ ਆਇਆ ਇਹ ਪਰਿਵਾਰ ਸਿੱਧੂ ਬਾਰੇ।
ਪਹਿਲਾਂ ਤਾਂ ਯਕੀਨ ਨਹੀਂ ਹੋ ਰਿਹਾ ਸੀ ਵੀ ਇੱਦਾਂ ਹੋ ਗਿਆ, ਪਰ ਬਾਅਦ ਵਿੱਚ ਜਦੋਂ ਪਤਾ ਲੱਗਿਆ ਸੱਚੀ ਇੱਦਾਂ ਹੋਈ, ਬਹੁਤ ਜ਼ਿਆਦਾ ਦੁੱਖ ਹੋਇਆ, ਕਿਉਂਕਿ ਮੇਰੇ ਛੋਟੇ ਭਰਾ ਦਾ ਵੀ ਡੈਥ ਹੋ ਗਈ ਸੀ ਤੇ ਉਸ ਦਿਨ ਰੀਅਲ ਲਾਈਕ ਯਾਦ ਆਇਆ ਬਹੁਤ ਜ਼ਿਆਦਾ ਉਹਨਾਂ ਦਾ ਵੀ, ਬਹੁਤ ਮਿਸ ਕਰਦੇ ਆ ਲਾਈਕ ਐਵਰੀ ਡੇ। ਤਾਂ ਬਹੁਤ ਮਾੜਾ ਹੋਇਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਸਿੱਧੂ ਬੱਚੇ ਨੂੰ ਅਸੀਂ ਬਹੁਤ ਮਿਸ ਕਰਦੇ ਆ। ਅਸੀਂ ਆਪਣਾ ਬੱਚਾ ਆ ਸਾਡਾ, ਸਾਨੂੰ ਬਹੁਤ ਚੰਗੇ ਲੱਗਦੇ ਸਾਰੇ, ਸਾਡੀ ਫੈਮਿਲੀ ਆ, ਅਸੀਂ ਆਪਣੀ ਫੈਮਿਲੀ ਸਮਝਦੇ ਆ। ਸਾਡਾ ਬੱਚਾ ਨਹੀਂ ਦੁਨੀਆ ਤੇ ਰਿਹਾ, ਸਾਨੂੰ ਬਹੁਤ ਔਖਾ।
ਤਾਂ ਅਸੀਂ ਅਮਰੀਕਾ ਤੋਂ ਆਏ ਹਾਂ, ਬੜੇ ਦੁੱਖ ਦੀ ਗੱਲ ਆ। ਅੱਜ ਸਾਡਾ ਵੱਡਾ ਵੀਰ ਸਾਡੇ 'ਚ ਹੈ ਨਹੀਂ ਉਹ, ਬਹੁਤ ਅਫਸੋਸ ਹੈ ਇਸ ਗੱਲ ਦਾ। ਸਭ ਤੋਂ ਵੱਡਾ ਸਾਰੀ ਅਫਸੋਸ ਇਸ ਗੱਲ ਦਾ ਆ, ਸਾਡੀਆਂ ਮਾੜੀਆਂ ਸਰਕਾਰਾਂ, ਮਾੜੀ ਰਾਜਨੀਤੀ ਜਿਹੜੀ ਹੁਣ ਤਾਈਂ ਇਨਸਾਫ ਨਹੀਂ ਦਵਾ ਸਕੀ।
ਅੱਜ 8 ਮਹੀਨੇ ਹੋ ਗਏ, ਇਨਸਾਫ ਨਹੀਂ ਮਿਲਿਆ, ਕਿਵੇਂ ਦੇਖਦੇ ਹੋ?
ਬਹੁਤ ਮਾੜਾ ਲੱਗਾ ਵੀਰ, ਦੇਖ ਕੇ ਰੋਣਾ ਆਉਂਦਾ। ਇਕੱਲਾ ਇਕੱਲਾ ਪੁੱਤ ਸੀ ਮਾਪਿਆਂ ਦਾ, ਕੀ ਕੁਛ ਮਾੜੀਆਂ ਸਰਕਾਰਾਂ ਕਰਕੇ ਕੁਛ ਹੋਇਆ। ਜੇ ਭਰਾ ਅੱਜ ਜਿੰਦਾ ਹੁੰਦਾ ਇਹ ਕੁਛ ਨਾ ਹੁੰਦਾ। ਉਹੀ ਜਿਹੀਆਂ ਸਰਕਾਰਾਂ ਜਿਨ੍ਹਾਂ ਨੇ ਹੁਣ ਤੱਕ ਇਨਸਾਫ ਨਹੀਂ ਦਿੱਤਾ ਉਹਨੂੰ, ਤੇ ਮਾਂ ਪਿਓ ਕਿੰਨੇ ਦੁਖੀ ਜਿਹੜੇ ਹਜੇ ਤਾਈਂ ਰੋਡਾਂ 'ਤੇ ਤੁਰੇ ਫਿਰਦੇ ਆ ਇਨਸਾਫ ਮੰਗਦੇ।
ਕਿਹਨੇ ਪਲਾਨ ਕੀ ਸੀ ਇੱਥੇ ਆਉਣ ਦਾ, ਮਤਲਬ ਸਪੈਸ਼ਲ ਆਏ ਹੋ ਜਾਂ?
ਵੀਰ ਸਪੈਸ਼ਲ ਆਏ ਆ, ਅਮਰੀਕਾ ਤੋਂ ਆਏ ਆ ਪਹਿਲਾਂ ਆਪਣੇ ਪਿੰਡ, ਤੇ ਪਿੰਡੋਂ ਸਪੈਸ਼ਲ ਮਿਲਣ ਆਏ ਆ।
ਕਦੋਂ ਤੋਂ ਫੋਲੋ ਕਰਦੇ ਸੀ ਸਿੱਧੂ ਨੂੰ? ਕੌਣ ਕੌਣ ਫੋਲੋ ਕਰਦਾ ਕਰਦੇ?
ਵੀਰ ਅਸੀਂ ਸਾਰੇ ਫੋਲੋ ਕਰਦੇ ਆ, ਬੱਚੇ ਬੱਚੇ ਫੋਲੋ ਕਰਦੇ ਆ। ਸਿੱਧੂ ਦਾ ਬਾਈ ਨਾਲ ਇੰਨਾ ਕੁ ਪਿਆਰ ਆ, ਮੇਰੇ ਤਾਂ ਨਾਲ ਦੀ ਨੇ, ਵਾਈਫ ਆ ਮੇਰੀ ਨੇ ਉਹਦਾ ਟੈਟੂ ਬਣਾ ਕੇ ਰੱਖਿਆ ਪਿਆ।
ਅੱਛਾ ਜੀ।
ਜਿਸ ਦਿਨ ਸਾਨੂੰ ਖਬਰ ਪਤਾ ਲੱਗੀ, ਨਿਊਜ਼ ਪਤਾ ਲੱਗੀ ਸੀ ਸਿੱਧੂ ਬਾਈ ਨਹੀਂ ਰਿਹਾ ਦੁਨੀਆ ਤੋਂ, ਪੂਰਾ ਹੋ ਗਿਆ, ਉਸ ਦਿਨ 2 ਦਿਨ ਰੋਟੀ ਖਾਣ ਦਾ ਵੀ ਖਾ ਨਹੀਂ ਹੋਈ ਸੀ ਆਪਸ ਵਿੱਚ, ਚੰਗੇ ਨਹੀਂ ਲੱਗੀ ਰੋਟੀ ਵੀ।